ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ ਸਰਪੰਚ ਕਮਾਣਾ ਨਿਹੰਗ ਸਿੰਘ। ਜੋ ਸਿੱਖ ਸੰਗਤਾਂ ਨੇ, ਮੈਂ ਉਹਨਾਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਬਾਪੂ ਦੀ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ, ਆਪਣੇ ਪਿਤਾ ਦੀ ਬੇਅਦਬੀ ਕਰਵਾਈ ਹੈ, ਅੰਗ ਅੰਗ ਪੜਵਾਏ ਨੇ ਤੇ ਉਹਨਾਂ ਨੂੰ ਗਲੀਆਂ ਦੇ ਵਿੱਚ ਰੋਲਿਆ, ਤਾਂ ਮੈਂ ਸਾਰੀ ਸਿੱਖ ਸੰਗਤ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਭਰਾਵੋ, ਉਹਨਾਂ ਨੂੰ ਵੋਟ ਨਾ ਪਾਓ, ਉਹਨਾਂ ਨੂੰ ਹੁਣ ਵੀ ਨਾ ਮੂਹਰੇ ਲਿਆਓ। ਇੰਨੀ ਆਪਣੇ ਆਪਾਂ ਨੇ ਮ- ਮਸੱਕਤ ਦੇ ਨਾਲ, ਲੜਾਈ ਕਰਨ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਡ ਕਰੀ, ਉਸ ਪਾਸੇ ਲੜਾਈਆਂ ਕਰੀਆਂ, ਗੱਡੀਆਂ ਤੋੜੀਆਂ, ਗ- ਟਰੱਕ ਭਨਾਏ, ਟਰੈਕਟਰ ਭਨਵਾਏ, ਤੇ ਆਪਾਂ ਨੂੰ ਹੁਣ ਵੀ ਇਹਦਾ ਮੌਕਾ ਮਿਲਣਾ ਚਾਹੀਦਾ ਹੈ, ਹਰਿਆਣਾ ਸਿੱਖ ਗੁਰਦੁਆਰਾ ਕ- ਪ੍ਰਬੰਧ ਪ੍ਰਬੰਧਕ ਕਮੇਟੀ ਨਾਲ ਮਿਲਣਾ ਚਾਹੀਦਾ ਹੈ। ਸੋ ਵੀਰੋ, ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਮੌਕਾ ਹੈ ਆਪਣਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਇੰਨੀ ਬੇਅਦਬੀ ਕਰਵਾਈ, ਇੰਨੇ ਆਪਣੇ ਬਾਪ ਦੇ ਅੰਗ ਪ- ਤੋੜਵਾਏ, ਤੇ ਜਿਵੇਂ ਕਿ ਆਪਣੇ ਇੱਥੇ ਢਾਣੀ ਦੇ ਵਿੱਚ ਸ- ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਕਰਵਾਈ, ਅਸੀਂ ਪੰਜ ਛੇ ਨਿਹੰਗ ਸਿੰਘਾਂ ਨੇ ਉਸ ਨੂੰ ਝਟਕਣ ਵਾਸਤੇ ਬਹੁਤ ਜਦੋਜਹਿਦ ਕੀਤੀ, ਪਰ ਲੋਕਾਂ ਨੇ, ਰਾਜਨੀਤਿਕ ਬੰਦਿਆਂ ਨੇ ਉਹਦੇ ਵਿੱਚ ਵੜ ਕੇ ਤਾਂ ਉੱਥੋਂ ਸਾਨੂੰ ਨਕਾਰਾ ਕਰਵਾਤਾ। ਸੋ ਮੇਰਾ ਸਾਡਾ ਦਿਲ ਉੱਥੇ ਪੁੱਛੀ ਦਾ ਲੋੜੀਂਦਾ ਹੈ ਕਿ ਸਾਨੂੰ ਕੀ ਮਹਾਰਾਜ ਦੇ ਨਾਲ ਸਾਡਾ ਮਿਲਣਾ ਮਿਲਵਰਤਨ ਹੋਣਾ ਚਾਹੀਦਾ ਹੈ ਤੇ ਮਹਾਰਾਜ ਤੋਂ ਡਰ ਕੇ ਰਹਿਣਾ ਚਾਹੀਦਾ ਹੈ। ਤੋਂ ਮੈਂ ਸੰਗਤਾਂ ਨੂੰ ਫੇਰ ਅਪੀਲ ਕਰਦਾ ਵਾਰ-ਵਾਰ ਕਿ ਭਰਾਵੋ, ਜੋ ਜਿਨ੍ਹਾਂ ਨੇ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੰਨੀ ਬੇਅਦਬੀ ਕਰਵਾਈ ਅਤੇ ਉਹਨਾਂ ਨੇ ਕੁਝ ਵੀ ਨਾ ਸਮਝਿਆ, ਆਪਦੀ ਗੱਦੀਆਂ ਵਾਸਤੇ ਇਹਦਾ ਸਭ ਕੁਝ ਕਰਦੇ ਰਹੇ, ਸਭ ਕੁਝ ਮੰਨ ਗਏ, ਸਾਰਾ ਕੁਝ ਮੰਨਿਆ ਇਹਨਾਂ ਨੇ ਵੀ ਹਾਂ ਅਸੀਂ ਕਰਵਾਇਆ, ਕਰਵਾਇਆ, ਕਰਵਾਇਆ। ਸੋ ਮੇਰੀ ਸਿੱਖ ਸੰਗਤਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਅੱਜ ਬਦਲਾ ਲੈਣ ਦਾ ਵਕਤ ਆ ਗਿਆ ਹੈ। ਭਰਾਵੋ, ਇੱਕ ਮੁੱਠ ਹੋ ਕੇ ਆਪਾਂ ਕਮੇਟੀ ਨੂੰ ਕਾਮਯਾਬ ਕਰੀਏ ਅਤੇ ਆਪਣਾ ਜੋ ਵੀ ਜ- ਗੁਰੂ ਗੁੰਮਟ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿਵੇਂ ਸਾਡਾ ਇਤਿਹਾਸਕ ਗੁਰਦੁਆਰਾ ਹੈ, ਉਸ ਵਾਸਤੇ ਕੁਰਬਾਨੀਆਂ ਦੇਣ ਲਈ ਤਿਆਰ ਹਾਂ, ਉਸ ਨੂੰ ਵੱਧ ਵੱਧ ਫੁੱਲ ਕਰੀਏ ਤੇ ਉੱਥੇ ਵੱਧ ਤੋਂ ਵੱਧ ਸੰਗਤ ਪਹੁੰਚ ਕੇ ਉਹਦੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।